ਨਵੀਂ ਨਵੀਂ ਜਦੋਂ ਆਪਾਂ ਜਿੰਮ ਸਟਾਰਟ ਕੀਤੀ ਹੋਵੇ ਨਾ, ਅਤੇ ਸਮਝ ਨਹੀਂ ਆਉਂਦਾ ਯਾਰ ਵੀ ਪ੍ਰੋਗਰੈਸ ਹੋ ਰਹੀ ਆ ਜਾਂ ਨਹੀਂ ਹੋ ਰਹੀ, ਕੋਈ ਬਣਦਾ ਵੀ ਆ ਕਿ ਨਹੀਂ। ਅਤੇ ਦਿਮਾਗ ਨਾ ਬਹਾਨੇ ਜਿਹੇ ਬਣਾਉਂਦਾ ਵੀ ਛੱਡ ਖਹਿੜਾ, ਅਤੇ ਪਹਿਲਾਂ ਵਾਲੇ ਆਪਾਂ ਕੰਫਰਟ ਜ਼ੋਨ 'ਚ ਹੀ ਚੱਲਦੇ ਵੀ ਕੀ ਯਾਰ, ਕਿਉਂਕਿ ਨਵਾਂ ਨਵਾਂ ਸਾਰਾ ਸਿਸਟਮ ਹੁੰਦਾ। ਪਰ ਮੈਂ ਇਹ ਚੀਜ਼ ਵੇਖੀ, ਜਦੋਂ ਆਪਾਂ ਚੀਜ਼ ਛੱਡ ਦਿੰਦੇ ਹਾਂ ਨਾ, ਦਿਮਾਗ ਦੇ ਵਿੱਚ ਉਹੀ ਰਿਗਰੈਟ ਰਹਿੰਦਾ, ਯਾਰ ਕਰਨਾ ਯਾਰ ਕਰਨਾ, ਕੀ ਕਰ ਰਹੇ ਹਾਂ, ਫਿਰ ਵੀ ਬੰਦਾ ਦੁਖੀ ਰਹਿੰਦਾ। ਇਸ ਕਰਕੇ ਮੈਂ ਹੁਣ ਸੋਚਿਆ ਯਾਰ ਪ੍ਰੋਗਰੈਸ ਹੋ ਰਹੀ ਆ ਭਾਵੇਂ ਨਹੀਂ ਹੋ ਰਹੀ ਆ, ਪਰ ਆਪਾਂ ਲੱਗੇ ਰਹਿਣਾ ਵਾ। ਕਿਉਂਕਿ ਮੈਂ ਚੀਜ਼ ਸਿੱਖੀ ਆ ਕਿ ਵੀ ਪ੍ਰੋਗਰੈਸ ਨਾ ਆਪਾਂ ਨੂੰ ਦਿਖਦੀ ਨਹੀਂ ਹੁੰਦੀ ਸ਼ੁਰੂਆਤ ਦੇ ਵਿੱਚ, ਸਿਰਫ ਕੰਮ 'ਤੇ ਲੱਗੇ ਰਹੋ, ਲੱਗੇ ਰਹੋ। ਉਹੀ ਨਹੀਂ ਕਹਿੰਦੇ ਹੁੰਦੇ ਸਿਰ ਸੁੱਟ ਕੇ ਕੰਮ ਕਰੀ ਜਾਓ, ਰਿਜ਼ਲਟ ਤੁਹਾਨੂੰ ਬਾਅਦ 'ਚ ਦਿਖਦੇ ਆਪਣਾ। ਪਰ ਦਿਮਾਗ ਇਹੀ ਐਡੀ ਡਿਫੋਲਟ ਸੈਟਿੰਗ ਆ ਨਾ, ਰਿਜ਼ਲਟ ਰਿਜ਼ਲਟ, ਪਹਿਲਾਂ ਰਿਜ਼ਲਟ ਵੇਖਦਾ ਵੀ ਮੇਰਾ ਸਰੀਰ ਬਣਿਆ, ਮੇਰਾ ਕੁਛ ਬਣਦਾ ਕਿ ਨਹੀਂ, ਪਹਿਲਾਂ ਰਿਜ਼ਲਟ ਚਾਹੀਦੇ ਆਪਾਂ ਨੂੰ ਮੋਟੀਵੇਸ਼ਨ ਲਈ। ਪਰ ਇਹ ਹਮੇਸ਼ਾ ਹੁੰਦਾ ਨਹੀਂ, ਪਹਿਲਾਂ ਆਪਾਂ ਨੂੰ ਕੰਮ ਕਰਨਾ ਪੈਣਾ ਵਾ, ਫਿਰ ਰਿਜ਼ਲਟ ਮਿਲ ਮਿਲਣਗੇ। ਅਤੇ ਹੁਣ ਮੈਨੂੰ ਮੈਂ ਆਪਦਾ ਸਰੀਰ ਨਾ ਬੜਾ ਮੈਨੂੰ ਐਂ ਲੱਗਦਾ ਵੀ ਸਕਿਨੀ ਆ ਹਾਲੇ, ਮਤਲਬ ਕਿ ਪਤਲਾ ਜਿਹਾ ਵਾ, ਮੈਂ ਥੋੜ੍ਹਾ ਵੇਟ ਗੇਨ ਕਰਨਾ ਵਾ। ਅਤੇ ਉਹਦੇ ਲਈ ਹੁਣ ਮੈਨੂੰ ਪ੍ਰੋਬਲਮ ਬਹੁਤ ਆ ਰਹੀ ਆ ਵੀ ਡਾਈਟ ਡਾਈਟ ਦੀ ਪ੍ਰੋਬਲਮ ਆ ਰਹੀ ਖਾਸ ਕਰਕੇ ਵੀ ਕਿਹੜੀ ਕਿਹੜੀ ਡਾਈਟ ਲਈਏ, ਪ੍ਰੋਟੀਨ ਪੂਰਾ ਕਰਨਾ ਵਾ, ਕਾਰਬਸ, ਫੈਟਸ। ਅਤੇ ਉਹਦੇ ਕਰਕੇ ਮਾਈਂਡ ਸੈਟ ਇੱਕ ਤਾਂ ਇਹੋ ਜਿਹਾ ਵਾ ਵੀ ਗਰੀਬਾਂ ਵਾਲਾ ਮਾਈਂਡ ਸੈਟ ਵੀ ਮੈਨੂੰ ਨਾ ਆਪਦੇ ਸਰੀਰ 'ਤੇ ਆਪਦੇ ਪੈਸੇ ਲਾਉਣ ਲਈ ਵੀ ਮੈਨੂੰ ਸੋਚਣਾ ਪੈਂਦਾ ਯਾਰ ਵੀ ਸੇਵ ਕਰ ਲਾ, ਘਰੇ ਭੇਜ ਦੇ, ਕਿਉਂ ਐਵੇਂ ਪੈਸੇ ਵੀ ਜਿਵੇਂ ਹੁੰਦਾ ਨਾ ਇੱਕ ਤਾਂ ਵੀ ਜਿਵੇਂ ਚੱਲੀ ਜਾਂਦਾ ਸਿਸਟਮ ਵੀ ਠੀਕ ਆ, ਰੋਟੀ ਖਾ ਲਈ, ਸੌਂ ਗਏ ਬਸ। ਪਰ ਜਦੋਂ ਆਪਾਂ ਕੋਈ ਚੀਜ਼ ਬਿਲਡ ਕਰਨੀ, ਹੁਣ ਮੈਂ ਸਰੀਰ ਬਣਾ, ਉਹਦੇ ਲਈ ਥੋੜ੍ਹਾ ਸਪੈਸ਼ਲ ਕਰਨਾ ਪੈਂਦਾ, ਉਹ ਵਾਲਾ ਐਫਰਟ ਲਾਉਣ ਜੇ ਨੂੰ ਫੇਰ ਦਿਮਾਗ ਹਲੇ ਸਾਥ ਜਿਹਾ ਨਹੀਂ ਦਿੰਦਾ ਵੀ ਪਿੱਛੇ ਵੀ ਛੱਡ ਖਹਿੜਾ, ਛੱਡ ਖਹਿੜਾ। ਪਰ ਇਹ ਜੇ ਆਪਾਂ ਹੁਣ ਨਾ ਚੇਂਜ ਕੀਤਾ ਤਾਂ ਕੁਛ ਨਹੀਂ ਬਣਨਾ। ਤਾਂ ਕਰਕੇ ਹੁਣ ਮੈਨੂੰ ਥੋੜ੍ਹਾ ਜਿਹਾ ਨਾ ਦਿਮਾਗ ਨਾਲ ਧੱਕਾ ਕਰਨਾ ਪੈ ਰਿਹਾ ਇਸ ਟਾਈਮ 'ਤੇ ਵੀ ਇਹ ਕਰਨਾ ਕਰਨਾ ਕਰਨਾ, ਕਿਉਂਕਿ ਹਾਲੇ ਸ਼ੁਰੂ ਕੀਤਾ ਵਾ। ਜਦੋਂ ਇੱਕ ਵਾਰੀ ਕੰਮ ਆਪਾਂ ਸ਼ੁਰੂ ਕਰਦੇ ਹਾਂ ਨਾ, ਕੋਈ ਵੀ ਨਵੀਂ ਨਵੀਂ ਚੀਜ਼, ਨਵੀਂ ਚੇਂਜ ਲਿਆਉਂਦੇ ਹਾਂ ਵੀ ਹਾਂ ਹੈਬਿਟਸ ਦੇ ਵਿੱਚ, ਫਿਰ ਦਿਮਾਗ ਇੱਕ ਵਾਰੀ ਆਪਾਂ ਨੂੰ ਐਂ ਸੋਚਦਾ ਵੀ ਛੱਡ ਖਹਿੜਾ, ਵੀ ਹੁਣ ਨਾ ਇੱਕ ਪੁਸ਼ ਜਿਹਾ ਕਰਦਾ ਵੀ ਦਿਮਾਗ ਵੀ ਨਹੀਂ ਯਾਰ ਛੱਡ ਖਹਿੜਾ, ਵੀ ਮਨ ਜਿਹਾ ਅੱਕ ਜਾਂਦਾ, ਬੰਦਾ ਅੱਕ ਜਾਂਦਾ। ਹਾਂ, ਉਹੀ ਹੁਣ ਮੈਂ ਅੱਕਿਆ ਜਿਹਾ ਪਿਆ ਸੀ ਯਾਰ, ਕਿਉਂ ਕਿਉਂਕਿ ਮੈਂ ਦਿਖਾਉਂਦਾ ਹੁਣ ਮੈਂ ਕਿਉਂ ਕਹਿੰਦਾ ਵੀ ਮੈਂ ਹੁਣ ਸੋਚੀ ਜਾਂਦਾ ਮੈਂ ਕਿਹਾ ਡਾਈਟ ਮੈਂ ਕਿਵੇਂ ਪੂਰੀ ਕਰਾਂ, ਮੈਂ ਕਿਹੜੀ ਕਿਹੜੀਆਂ ਚੀਜ਼ਾਂ ਖਾਇਆ ਕਰਨੀਆਂ ਵਾ, ਅਤੇ ਉਹਨੂੰ ਥੋੜ੍ਹਾ ਮਿਣ ਕੇ ਖਾਣਾ ਵੀ ਇੰਨੇ ਮੈਂ ਕਾਰਬਸ, ਇੰਨੇ ਮੈਂ ਪ੍ਰੋਟੀਨ ਵਾਲੀ ਚੀਜ਼ ਆ। ਮੈਂ ਆਵੇ ਹੁਣ ਇੱਥੇ ਨਾ ਮਸ਼ੀਨ ਰੱਖੀ, ਆਹ ਲੈ ਕੇ ਆਏ ਸੀ ਮਸ਼ੀਨ, ਮਿਣ ਕੇ ਜੇ ਖਾਣਾ ਆਹ ਚੀਜ਼ ਆਏ। ਅਤੇ ਤਾਂ ਕਰਕੇ ਮੈਂ ਬਾਹਲਾ ਸਮਝ ਹੀ ਨਹੀਂ ਸੀ ਆਉਂਦੀ ਵੀ ਕੀ ਕਰਾਂ ਯਾਰ, ਅੱਕ ਜੇ ਗਿਆ ਮੈਂ। ਤਾਂ ਕਰਕੇ ਮੈਂ ਕਿਹਾ ਦੱਸ ਦਿਆਂ ਵੀ ਇਹ ਵਾਲੀ ਪ੍ਰੋਬਲਮ ਨਾ ਆਉਣੀ ਆਉਣੀ ਆ, ਆਪਾਂ ਨੂੰ ਦਿਖਦਾ ਨਹੀਂ ਹੁੰਦਾ ਵੀ ਗਰੋਥ ਹੋ ਰਹੀ ਹੈ ਕਿ ਨਹੀਂ ਹੋ ਰਹੀ, ਵੀ ਗਰੋਥ ਹੁੰਦੀ ਵੀ ਕੁਛ ਬਣਦਾ ਕਿ ਨਹੀਂ। ਪਰ ਹੁਣ ਜਿਵੇਂ ਫੇਰ ਛੱਡਤਾ ਸੀ, ਇੱਕ ਮਹੀਨਾ ਹੋ ਗਿਆ ਮੈਨੂੰ ਜਿੰਮ ਆਉਂਦੇ ਨੂੰ, ਫੇਰ ਉੱਥੇ ਜ਼ੀਰੋ ਲੈਵਲ 'ਤੇ ਹੋ ਜਾਣਾ, ਫੇਰ ਉਹੀ ਮਾੜੀਆਂ ਆਦਤਾਂ, ਫੇਰ ਉਹੀ ਬਸ ਦਿਨ ਲੰਘੀ ਜਾਣੇ, ਫੇਰ ਪਛਤਾਈ ਜਾਣਾ।
ਹੁਣ ਜੇ ਮੈਂ ਲੱਗਿਆ ਰਿਹਾ ਲੱਗਿਆ ਰਿਹਾ, ਆਉਣ ਵਾਲੇ ਇੱਕ ਦੋ ਸਾਲਾਂ 'ਚ, ਤਿੰਨਾਂ ਸਾਲਾਂ 'ਚ, ਚਾਰਾਂ ਸਾਲਾਂ 'ਚ ਫਿਰ ਰਿਜ਼ਲਟ ਦਿਖਣਗੇ, ਫਿਰ ਪਤਾ ਲੱਗੂਗਾ। ਹੁਣ ਮੈਨੂੰ ਕੀ ਚਾਹੀਦਾ? ਸਿਰਫ ਕੰਸਿਸਟੈਂਟ ਰਹਿਣਾ, ਕੰਮ ਕਰੀ ਚੱਲ ਬਸ, ਕੁਛ ਨਾ ਸੋਚ। ਜਦੋਂ ਮੈਂ ਸੋਚਦਾ ਨਾ ਵੀ ਯਾਰ ਕੋਈ ਬਣ ਵੀ ਰਿਹਾ ਕਿ ਨਹੀਂ, ਉਦੋਂ ਵਧੀਆ ਜਿਹਾ ਉਦੋਂ ਐਂ ਲੱਗਦਾ ਵੀ ਯਾਰ ਛੱਡ ਖੜਾ ਕੀ, ਬਾਕੀ ਜਿਵੇਂ ਆਉਂਦੇ ਆ ਕੇ ਬਸ ਫਿਲਮਾਂ ਦੇਖੋ, ਨਜ਼ਾਰੇ ਲਓ ਡਿਊਟੀ ਤੋਂ ਬਾਅਦ। ਹੁਣ ਮੇਰਾ ਅੱਜ ਔਫ ਸੀ ਜਿਵੇਂ, ਅਤੇ ਹੁਣ ਜੇ ਮੈਂ ਸੋਚਿਆ ਵੀ ਕੁਛ ਗੋਲਸ 'ਤੇ ਆਪਦੇ ਕੰਮ ਕਰਨਾ, ਉਹਦੇ ਲਈ ਐਫਰਟ ਬਹੁਤ ਲੱਗਦਾ ਵਾ। ਨਹੀਂ ਤਾਂ ਅੱਜ ਔਫ ਸੀਗਾ, ਘੁੰਮਣ ਜਾਣਾ ਸੀ, ਕੁਛ ਨਾ ਕੁਛ ਐਂ ਹੁੰਦਾ ਵੀ ਔਫ ਵਾਲੇ ਦਿਨ ਨਜ਼ਾਰੇ ਲਓ। ਪਰ ਜੇ ਕੁਛ ਬਣਨਾ, ਸੈਕਰੀਫਾਈਸ ਤਾਂ ਹੀ ਕਹਿੰਦੇ, ਸੈਕਰੀਫਾਈਸ ਬਹੁਤ ਜ਼ਰੂਰੀ ਆ। ਅਤੇ ਹੁਣ ਮੈਨੂੰ ਇਹ ਚੈਲੰਜ ਆ ਰਿਹਾ ਸਭ ਤੋਂ ਵੱਡਾ ਵੀ ਮੈਂ ਵੇਟ ਗੇਨ ਕਰ ਲਈ, ਚੌਵੀ ਸੌ ਪੱਚੀ ਸੌ ਕੈਲਰੀਜ਼ ਲੈਣੀ ਆ। ਮੈਂ ਸਰਚ ਕੀਤਾ ਹੀ, ਵੇਖਿਆ YouTube 'ਤੇ, ਚੌਵੀ ਸੌ ਪੱਚੀ ਕੈਲਰੀਜ਼ ਮੇਰੀਆਂ ਆ ਰਹੀਆਂ ਵਾ ਜੇ ਮੈਂ ਵੇਟ ਗੇਨ ਕਰਨਾ। ਅਤੇ ਉਹ ਹੁਣ ਚੌਵੀ ਸੌ ਪੱਚੀ ਕੈ ਪੱਚੀ ਸੌ ਕੈਲਰੀਜ਼ ਪੂਰੀਆਂ ਕਰਨਾ ਚੈਲੰਜ ਆ। ਇੱਕ ਤਾਂ ਟਾਈਮ ਥੋੜ੍ਹਾ ਹੁੰਦਾ ਵੀ ਕੁਛ ਖਾਣਾ ਖੂਣਾ ਬਣਾਉਣ ਦੀ ਦਿੱਕਤ ਆ, ਠੀਕ ਆ। ਅਤੇ ਉਦੋਂ ਬਾਅਦ ਪ੍ਰੋਟੀਨ ਪ੍ਰੋਟੀਨ ਪੂਰਾ ਕਰਨਾ ਔਖਾ। ਕਾਰਬਸ ਬਣਾਇਆ, ਰੋਟੀ ਰੂਟੀ ਖਾ ਲੈਂਦਾ, ਹੋਰ ਕਾਰਬਸ ਹੋ ਜਾਂਦਾ, ਕਾਲੇ ਛੋਲੇ ਆਹ ਜਿਵੇਂ ਮੈਂ ਕਾਲੇ ਛੋਲੇ ਲਿਆ ਕੇ ਰੱਖੇ ਸੀ, ਮਹੀਨਾ ਹੋ ਗਿਆ ਖਾਂਦੇ ਨੂੰ ਆਹ ਚੀਜ਼ਾਂ। ਅਤੇ ਪ੍ਰੋਟੀਨ ਪੂਰਾ ਕਰਨਾ, ਬਾਕੀ ਫੈਟਸ ਲਈ ਲਿਆਵਾਂਗੇ ਕੁਛ ਨਾ ਕੁਛ ਹੋਰ। ਪਰ ਇਹ ਚੀਜ਼ਾਂ ਹੁਣ ਮੈਂ ਅੱਜ ਮੈਂ ਸਾਰਾ ਇਹੀ ਸਰਚ ਕਰਨਾ ਵੀ ਕਿਹੜੀਆਂ ਕਿਹੜੀਆਂ ਆਪਣੇ ਕੋਲੇ ਆਪਸ਼ਨਸ ਆ। ਮੈਂ ਹੁਣ ਸਰਚ ਕਰੂੰਗਾ ਸਾਰਾ ਕੁਛ ਵੀ ਕਿਵੇਂ ਕਿਵੇਂ ਆਪਾਂ ਪੂਰੀ ਕਰ ਸਕਦੇ ਆਪਦੀ ਡਾਈਟ। ਤਾਂ ਕਰਕੇ ਅੱਜ ਮੈਂ ਥੋੜ੍ਹਾ ਕਨਫਿਊਜ਼ ਜਿਹਾ ਹੋਇਆ ਪਿਆ ਸੀ। ਅਤੇ ਬਾਰਾਂ ਘੰਟੇ ਦੀ ਡਿਊਟੀ ਦੇ ਨਾਲ ਇਹ ਚੀਜ਼ਾਂ ਖਾਣਾ ਖੂਣਾ ਬਣਾਉਣਾ ਪੂਰਾ ਕਰਨਾ, ਇਹ ਹੋਰ ਚੈਲੰਜ ਹੋ ਜਾਂਦਾ। ਜੇ ਬੰਦਾ ਘਰੇ ਹੋਵੇ, ਵਾਧੂ ਟਾਈਮ ਹੋਵੇ, ਫਿਰ ਤਾਂ ਬੰਦਾ ਫਿਰ ਵੀ। ਪਹਿਲਾਂ ਯਾਰ ਇਹੀ ਸੀ, ਟਾਈਮ ਬਹੁਤ ਸੀ ਘਰੇ, ਐਵੇਂ ਟਾਈਮ ਖਰਾਬ ਕਰਦੇ ਰਹੇ, ਮੈਂਟਲ ਹੈਲਥ ਨਹੀਂ ਸੀ ਮੇਰੀ ਸਹੀ। ਮੇਨ ਜੇ ਐਂ ਸਭ ਤੋਂ ਵੱਡੀ ਜ਼ਰੂਰੀ ਚੀਜ਼ ਜੇ ਕੋਈ ਬੰਦਾ ਸਮਝਦਾ ਨਾ, ਹੁਣ ਮੈਂ ਜਦੋਂ ਜਿਹੜੀ ਚੀਜ਼ ਰਿਅਲਾਈਜ਼ ਕੀਤੀ, ਮੈਂਟਲ ਹੈਲਥ ਇੰਨੀ ਜ਼ਰੂਰੀ ਆ ਨਾ, ਮੈਂਟਲ ਹੈਲਥ ਤੋਂ ਬਿਨਾਂ ਕੁਛ ਹੁੰਦਾ ਹੀ ਨਹੀਂ ਬੰਦੇ ਨੂੰ। ਸਮ ਆਏਂ ਡਿਪਰੈਸ਼ਨ 'ਚ ਹੀ ਰਹਿੰਦਾ ਹੁੰਦਾ ਵੀ ਕੀ ਹੋਈ ਜਾਂਦਾ, ਓਵਰ ਥਿੰਕਿੰਗ, ਫਿਊਚਰ ਬਾਰੇ ਸੋਚੀ ਜਾਣਾ। ਜੇ ਬੰਦੇ ਦੀ ਮੈਂਟਲ ਹੈਲਥ ਸਹੀ ਹੈ ਨਾ, ਫਿਰ ਬੰਦਾ ਅੱਜ ਦੇ ਟਾਈਮ 'ਚ ਰਹਿੰਦਾ ਪ੍ਰੈਜ਼ੈਂਟ ਦੇ ਵਿੱਚ। ਸੋ ਅੱਜ ਦੇ ਟਾਈਮ ਵਿੱਚ ਆਹ ਵਾਲੀਆਂ ਮੈਨੂੰ ਪ੍ਰੋਬਲਮ ਆ ਰਹੀਆਂ ਸੀ। ਹੁਣ ਮੈਂ ਕੀ ਕਰਨਾ ਵਾ, ਚੀਜ਼ਾਂ ਉਹ ਵਾਲੀਆਂ ਆਪਸ਼ਨਾਂ ਲੱਭਣੀਆਂ ਵੀ ਕਿਹੜੀਆਂ ਚੀਜ਼ ਨਾਲ ਕਿਹੜੀਆਂ ਕਿਹੜੀਆਂ ਚੀਜ਼ਾਂ ਸੌਖੇ ਤਰੀਕੇ ਨਾਲ ਬਣ ਜਾਣ ਛੇਤੀ। ਅਤੇ ਜਿਵੇਂ ਓਟਸ ਹੋ ਗਏ, ਕਾਲੇ ਛੋਲੇ ਭਿਉਂ ਕੇ ਰੱਖ ਲਓ, ਉਬਾਲੋ ਅਤੇ ਸੁਬਾਹ ਬਸ ਖਾ ਲਓ ਜਾ ਕੇ। ਅਤੇ ਇਹੋ ਜਿਹੀ ਚੀਜ਼ਾਂ ਹੁਣ ਮੈਂ ਲੱਭ ਕੇ ਰੱਖਣੀਆਂ ਜਿਹੜਾ ਬਾਹਲਾ ਟਾਈਮ ਵੀ ਨਾ ਲੱਗੇ ਬਣਾਉਣ ਨੂੰ। ਬਸ ਫਾਈਨਲੀ ਆਏ ਆ ਵੀ ਸਫ਼ਰ ਵਿੱਚ ਚੱਲਦੇ ਰਹੋ, ਰਿਜ਼ਲਟ ਵੱਲ ਬਾਹਲਾ ਧਿਆਨ ਨਾ ਰੱਖੋ।